ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਆਪਾਂ ਪਹੁੰਚੇ ਹੋਏ ਸੀ ਇੰਦਗੜ ਬੱਕਰੀਆਂ ਦੇ ਮੇਲੇ ਤੇ। ਉੱਥੇ ਬਾਈ ਆਪਾਂ ਨੂੰ ਚੈਨਾ ਬਾਈ ਮਿਲਿਆ ਮਹਾਰਾਜ ਤੋਂ, ਜਿਹਦੇ ਕੋਲੇ ਤੁਹਾਨੂੰ ਪਤਾ ਹੀ ਆ ਵੀ ਟੌਪ ਦਾ ਅਸਲਾ ਹੈਗਾ ਬਾਈ ਕੋਲੇ। ਤੁਹਾਨੂੰ ਆਪਾਂ ਸਾਰੀਆਂ ਬੱਕਰੀਆਂ ਦਿਖਾਵਾਂਗੇ ਬਾਈ ਦੀਆਂ। ਬਾਈ ਅੱਜ ਇੱਥੇ ਚੌਂਕੀ ਭਰਾਉਣ ਆਇਆ ਹੋਇਆਗਾ। ਕੀ ਹਾਲ ਆ ਬਾਈ ਚੈਣੇ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹੋ ਠੀਕ ਆ ਬਾਈ?
ਬਹੁਤ ਵਧੀਆ ਜੀ।
ਠੀਕ ਆ ਬਾਈ। ਕਿੰਨੀਆਂ ਬੱਕਰੀਆਂ ਲੈ ਕੇ ਆਏ ਆ ਬਾਈ ਅੱਜ ਇੱਥੇ?
ਬੱਕਰੀਆਂ ਤਾਂ ਲਿਆਂਦੀਆਂ ਹੋਣਗੀਆਂ ਚਾਲੀ ਕੁ ਵੱਡੀਆਂ ਬੱਕਰੀਆਂ, ਕੁਛ ਆ ਛੋਟੀਆਂ ਪੱਠਾਂ ਪੱਠਾਂ ਦੇ ਲਿਆਂਦੀਆਂ।
ਠੀਕ ਆ ਬਾਈ। ਠੀਕ ਆ ਬਾਈ।
ਮਿਆਹ
ਇਹ ਫਿਰ ਬਾਈ ਚੌਂਕੀ ਭਰਨ ਲਈ ਆਏ ਕਿ ਜਾਂ ਕੋਈ ਸੇਲ ਵੀ ਕਰੇਗਾ?
ਚੌਂਕੀ ਭਰਨੀ ਆਇਆ ਜੀ, ਚੌਂਕੀ ਭਰਨੇ ਆਇਆ, ਸੇਲ ਵੀ ਕਰਦਾ ਕੋਈ ਚੱਕਰ ਨਹੀਂ।
ਸਾਰੀਆਂ? ਠੀਕ ਆ।
ਕਈ ਵਾਰੀ ਕੋਈ ਭਰਾ ਨੇ ਸ਼ੌਂਕ
ਸੇਲ ਕਰਨ ਵਾਲੇ ਕਿੰਨੇ ਕੁ ਡੰਗਰ ਨੇ ਆਪਣੇ ਕੋਲੇ?
ਊਂ ਤਾਂ ਮੰਨ ਕੇ ਚੱਲ ਵੀ ਤਕਰੀਬਨ ਹੁੰਦੇ ਹੀ ਨਹੀਂ ਕੋਈ, ਜੇ ਕੋਈ ਜ਼ਿਆਦਾ ਬੰਦਾ ਕੋਈ ਸ਼ੌਂਕ ਪੂਰਾ ਕਰ ਦਿੱਤਾ ਚੱਲ ਕਰਾ ਵੀ ਦਿੰਨੇ ਆ ਅਗਲੇ ਦਾ।
ਠੀਕ ਆ। ਠੀਕ ਆ। ਜੇ ਜਾਣੀ ਵੀ ਕੋਈ ਜ਼ਿਆਦਾ ਰਿਹਾੜ ਕਰ ਲੱਗੇ ਵੀ ਮੈਂ ਬੱਕਰਾ ਲੈਣਾ ਹਨਾ, ਫਿਰ ਦੇ ਦੇਣਾਗਾ।
ਹਾਂ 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 ਦੇ ਵੀ ਦਿੰਨੇ।
ਠੀਕ ਆ ਬਾਈ। ਤੇ ਆਪਣਾ ਬਾਈ ਕਿੰਨੇ ਕੁ ਟਾਈਮ ਦਾ ਕੰਮ ਆ ਇਹ ਬੱਕਰੀਆਂ ਦਾ?
ਟਾਈਮ ਤਾਂ ਯਾਰ ਬਹੁਤ ਹੋ ਗਿਆ, ਪਹਿਲਾਂ ਮੇਰਾ ਭਾਈ ਚਾਰਦਾ ਸੀਗਾ ਤੇ ਉਦੋਂ ਬਾਅਦ ਮੰਨ ਕੇ ਚੱਲ ਤੇਰਾਂ ਚੌਦਾਂ ਸਾਲ ਦਾ ਮੈਂ ਲੱਗ ਗਿਆ ਸੀ।
ਠੀਕ ਆ ਬਾਈ। ਠੀਕ ਆ ਬਾਈ।
ਪੜ੍ਹਿਆ ਪੁੜਿਆ ਆਪਾਂ ਇੱਕ ਨਹੀਂ ਗਏ।
ਠੀਕ ਆ। ਜਾਣੀ ਵੀ ਦਾਦੇ ਪੜਦਾਦਿਆਂ ਤੋਂ ਕੰਮ ਚੱਲਦਾ।
ਨਹੀਂ ਪਹਿਲਾਂ ਨਹੀਂ ਮੰਨ ਕੇ ਚੱਲ, ਪੀੜ੍ਹੀ ਸਾਡੇ ਪਹਿਲੂ ਹੀ ਆ ਗਈ।
ਠੀਕ ਆ। ਜਾਣੀ ਵੀ ਤੇ ਇੱਥੋਂ ਸਟਾਰਟ ਹੋਈ ਆ ਪੀੜ੍ਹੀ।
ਹਾਂ ਤੇ ਮੰਨ ਕੇ ਚੱਲ ਪਹਿਲੀ ਚ ਤੁੱਕੀ ਕੱਢੀ ਪਈ ਆਪਣੀ, ਆਲਟ ਵਰਲਡ ਚ ਪੁੱਛ ਲਈ ਵੀ ਚੈਨਾ ਕਿੱਥੋਂ ਦਾ।
ਠੀਕ ਆ ਬਾਈ। ਸਹੀ ਗੱਲ ਆ ਬਾਈ, ਵੀਡੀਓ ਅਕਸਰ ਆਉਂਦੀ ਰਹਿੰਦੀਆਂ ਨੇ ਨਾ ਬਾਈ ਤੇਰੀਆਂ।
ਹਾਂ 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 ਹਾਂ
ਠੀਕ ਆ ਬਾਈ। ਫਿਰ ਬਾਈ ਇਹਨੂੰ ਚਾਰਨ ਚੂਰਨ ਵਾਸਤੇ ਆਪ ਹੀ ਜਾਨਾਗਾ?
ਬਾਹਰ ਵੀ ਜਾਂਦੇ ਬਾਈ, ਆਪ ਚਾਰਦੇ ਆ ਬਾਈ ਆਪਾਂ, ਪਾਲੀ ਤੇ ਦਸ ਮਿੰਟ ਨਹੀਂ ਸੁਣਨਾ ਛੱਡਦੇ।
ਆਪ ਹੀ ਚਾਰਨ ਜਾਣਾ ਜਾਂ ਪਾਲੀ ਰੱਖੇ ਹੋਣੇ? ਠੀਕ ਆ ਬਾਈ, ਫੇਰ ਹੀ ਬਣਦਾ ਹਨਾ ਕੁਛ ਬਾਈ।
ਜੇ ਮੰਨ ਕੇ ਚੱਲ ਮੈਂ ਕੰਮ ਵਗ ਗਿਆ ਕਿਤੇ, ਪਾਲੀ ਨੂੰ ਕਿਹਾ ਵਾ ਵੀ ਘਰੇ ਨੀਰਾ ਪਾਈ ਨਹੀਂ, ਬਾਹਰ ਨਹੀਂ ਕੱਢਣਾ
ਠੀਕ ਆ ਬਾਈ। ਫਿਰ ਬਾਈ ਜੇ ਆਪਾਂ ਗੱਲ ਕਰੀਏ ਸਾਲ ਭਰ ਦੇ ਵਿੱਚ ਤੈਨੂੰ ਵਧੀਆ ਦੇ ਦਿੰਦੇ ਨੇ ਆਮਦਨ?
ਬਾਈ, ਪੂਰਾ ਵਧੀਆ।
ਪੂਰਾ ਵਧੀਆ?
ਮੈਂ ਕਹਣਾ ਯਾਰ ਜੇ ਆਪਾਂ ਨੂੰ ਚੀਜ਼ ਦੀ ਕੋਈ ਚਹਿਣਾ ਹੁੰਦੀ ਆ, ਐ ਨਹੀਂਗਾ ਵੀ ਆਪਾਂ ਨੂੰ ਕਿਸੇ ਤੋਂ ਉਧਾਰੇ ਫੜਨੇ ਪੈਣੇ, ਚੁੱਪ ਕਰਕੇ ਦੋ ਚਾਰ ਨਗ ਵੇਚ ਨਾਲ ਦੀ ਨਾਲ ਚੀਜ਼ ਲਾ।
ਹਾਂ ਬਾਈ। ਠੀਕ ਆ। ਠੀਕ ਆ। ਜਾਣੀ ਵੀ ਕੰਨ ਫੜ ਵੀ ਪੈਸੇ ਲਿਆ, ਉਹ ਕੰਮ ਹੀ ਆ।
ਹਾਂ ਹਾਂ ਨਹੀਂ ਐ ਵੀ ਨਹੀਂ ਮੰਨ ਕੇ ਚੱਲ ਵੀ ਅਗਲੇ ਨੂੰ ਪਤਾ ਹੁੰਦਾ ਜੀ ਫਿਰ ਤੂੰ ਵਿਆਜ ਤੇ ਕੁਝ ਵੀ ਲੈਣੇ, ਚਲੋ ਤਾਂ ਆਪਣੀ ਬੇਰੀ ਗੱਲ ਆ ਗਈ, ਜਾਣੀ ਅਗਲਾ ਜਵਾਬ ਨਹੀਂ ਦਿੰਦਾ, ਆਹ ਘਰੇ ਆ ਕੇ ਫੜਾ ਕੇ ਜਾਊ।
ਹਾਂ। ਠੀਕ ਆ ਬਾਈ। ਠੀਕ ਆ ਬਾਈ।
ਹਾਂ
ਫਿਰ ਬਾਈ ਬੱਚਾ ਬੁੱਚਾ ਕੀ ਹਿਸਾਬ ਨਾਲ ਵੇਚ ਦਿੰਦੇ ਹੋਗੇ?
ਬੱਚਾ ਤਾਂ ਬਈ ਦੇਖੋ ਤੇ ਹੁੰਦਾ, ਕਈ ਵਾਰੀ ਦਸ ਹਜ਼ਾਰ ਦਾ ਵੀ ਆ ਜਾਂਦਾ ਬੱਚਾ, ਕਈ ਵਾਰੀ ਬੱਚਾ ਉਹੀ ਬਈ ਐ ਨਹੀਂ ਪਤਾ ਪੰਜਾਹ ਹਜ਼ਾਰ ਦਾ ਵੀ ਹੋ ਜੇ।
ਠੀਕ ਆ ਬਾਈ। ਠੀਕ ਆ ਬਾਈ।
ਹੁਣ ਆਪਾਂ ਆਹ ਪੱਠ ਦਾ ਬੱਚਾ ਵੇਚਿਆ ਪੰਜਾਹ ਹਜ਼ਾਰ ਦਾ, ਦੋ ਕੁ ਮਹੀਨੇ ਤੋਂ ਚੰਗਾ ਕੇ ਦੇਣਾ ਗਾ।
ਠੀਕ ਆ ਬਾਈ। ਠੀਕ ਆ ਬਾਈ।
ਐ ਹੁੰਦਾ ਬਈ ਬੱਚੇ ਬੱਚੇ ਦਾ ਰੇਟ ਹੁੰਦਾ ਗਾ। ਬੱਚੇ ਤੁਹਾਨੂੰ ਦਿਖਾ ਦਿੰਦੇ ਉਹ ਬੱਚੇ ਦੇ ਹਾਂ ਚਲਾ ਦੇ ਚਲਾ ਦੇ।
ਠੀਕ ਆ ਬਾਈ। ਦਿਖਾ ਦੇ ਬਈ ਬੱਚੇ ਲਿਆ ਕੇ।
ਇਹਦਾ ਆਪਾਂ ਮੰਨ ਕੇ ਚੱਲੋ ਵੀ ਰੰਗ ਦਾ ਥੋੜਾ ਜਿਹਾ ਫਰਕ ਪੈ ਗਿਆ, ਇਹਦਾ ਅਠਾਰਾਂ ਹਜ਼ਾਰ ਰੁਪਈਆ ਰੇਟ ਹੈਗਾ।
ਠੀਕ ਆ। ਠੀਕ ਆ ਬਾਈ।
ਬੱਕਰੀਆਂ ਇਹਨਾਂ ਦੀ ਆ, ਬੱਕਰੇ ਇਹਨਾਂ ਦਾ, ਬਸ ਕਿ ਮੰਨ ਕੇ ਚੱਲੋ ਵੀ ਰੰਗ ਦਾ ਫਰਕ ਪੈ ਗਿਆ।
ਕਿੰਨੇ ਕੁ ਟਾਈਮ ਦਾ ਬਾਈ ਇਹ?
ਇਹ ਤਿੰਨ ਮਹੀਨਿਆਂ ਦਾ ਬਾਈ।
ਤਿੰਨ ਮਹੀਨਿਆਂ ਦਾ ਬੱਚਾ ਬਾਈ। ਠੀਕ ਆ। ਕਿਹੜੀ ਬੱਕਰੀ ਦਾ ਬਾਈ? ਬੱਕਰੀ ਵੀ ਦਿਖਾ ਦੇ।
ਇਹ ਬੱਕਰੀ ਮਨ ਘਰੇ ਆ ਇਹਦੀ ਮਾਂ।
ਅੱਛਾ, ਬੱਕਰੀ ਇੱਥੇ ਨਹੀਂ ਲਿਆਇਆ ਜਾਣੀ ਵੀ।
ਹਾਂ ਇੱਥੇ ਇੱਥੇ ਪਰ ਬੱਚੇ ਬੱਚੇ ਵੇਚਣ ਵਾਲੇ ਆ।
ਠੀਕ ਆ ਬਾਈ।
ਆ ਗਿਆ ਪੰਜ ਕੁ ਮਹੀਨਿਆਂ ਦਾ।
ਇਹ ਪੰਜ ਮਹੀਨਿਆਂ ਦਾ ਬੱਚਾ ਬਾਈ।
ਹਾਂ ਖੀਰਾ ਹੀ ਆ ਬੱਚਾ ਹਜੇ।
ਠੀਕ ਆ ਬਾਈ।
ਹਾਂ
ਬਾਡੀ weight ਕਿੰਨਾ ਕੁ ਹੋਊ ਬਾਈ ਹੁਣ ਇਹਦਾ?
ਇਹਦਾ ਹੋਊਗਾ ਬਾਈ ਪੈਂਤੀ ਤੋਂ ਚਾਲੀ ਦੇ ਵਿੱਚ।
ਪੈਂਤੀ ਤੋਂ ਚਾਲੀ ਕਿਲੋ ਵਜਨ ਆ ਬਾਈ, ਦੇਖ ਸਕਦੇ ਪੰਜ ਮਹੀਨਿਆਂ ਦਾ ਬੱਚਾ ਹਜੇ।
ਹਾਂ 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 ਬਾਈ ਵੇਚ ਦਾਂਗੇ।
ਠੀਕ ਆ। ਇਹ ਸੇਲ ਕਰਨਾਗਾ? ਠੀਕ ਆ। ਕੀ ਡਿਮਾਂਡ ਕਰਦਾ ਬਾਈ ਇਹਦੀ?
ਇਹਦਾ ਆਪਾਂ ਚਾਲੀ ਹਜ਼ਾਰ ਰੁਪਈਆ ਮੰਗ।
ਚਾਲੀ ਹਜ਼ਾਰ ਰੁਪਇਆ ਡਿਮਾਂਡ ਆ ਬਾਈ।
ਹਾਂਜੀ ਕੋਈ ਗੱਲ ਨਹੀਂ ਬਾਈ, ਮੌਕੇ ਤੇ ਹੋ ਜੂ।
ਬਾਕੀ ਮਾੜਾ ਮੋਟਾ ਮਾਨ ਤਾਨ ਕਰ ਦੇਗਾ। ਠੀਕ ਆ ਬਾਈ। ਹੋਰ ਲਿਆ ਬਾਈ।
ਇੱਕ ਹੋਰ ਆ ਦੋ ਬੱਚੇ ਪੱਟ ਤੇ ਬੱਕਰਾ।
ਠੀਕ ਆ ਬਾਈ।
ਇਹਦੇ ਨਾਲ ਦੀ ਪੱਠ
ਠੀਕ ਆ ਬਾਈ। ਇਹ ਬਾਈ ਕਿੰਨੇ ਟਾਈਮ ਦਾਗਾ?
ਇਹ ਹੋ ਗਏ ਬਾਈ ਤਿੰਨ ਤਿੰਨ ਮਹੀਨਿਆਂ ਦੇ।
ਇਹ ਪੱਠ ਹੈਗੀ?
ਇਹ ਬੱਕਰਾ ਇਹਦੇ ਨਾਲ ਹੀ ਹੈਗੀ ਆ ਪੱਠ।
ਠੀਕ ਆ ਬਾਈ।
ਕਿੱਥੇ ਆ ਪੱਠ ਇਹਦੇ ਨਾਲ ਦੀ?
ਬਾਈ
ਆਹ ਜੀ ਪੱਠ ਦੇ ਬੱਕਰਾ ਹਾਂ, ਇਹ ਭੈਣ ਭਰਾ ਦੋਨੇ।
ਇਹ ਜੋੜੀ ਆ ਬਾਈ? ਠੀਕ ਆ ਬਾਈ। ਕਿੰਨੇ ਕਿੰਨੇ ਟਾਈਮ ਦੇ ਨੇ ਬਾਈ ਇਹ?
ਇਹ ਹੋ ਗਏ ਬਾਈ ਢਾਈ ਤੋਂ ਤਿੰਨ ਮਹੀਨੇ ਦੇ ਵਿੱਚ।
ਢਾਈ ਤੋਂ ਤਿੰਨ ਮਹੀਨੇ। ਇਹਨਾਂ ਦੀ ਮਾਂ ਦੁੱਧ ਦਾ ਕਿਵੇਂ ਰਿਕਾਰਡ ਆ ਬਾਈ?
ਬਾਈ ਮੰਨ ਕੇ ਚਲੋ ਵੀ ਆਪਾਂ ਕਦੇ ਮਿਣਿਆ ਨਹੀਂਗਾ, ਹੋਊਗਾ ਬਸ ਮੰਨ ਕੇ ਚੱਲ ਦੋਨੇ ਡੰਗਾਂ ਦਾ ਤਿੰਨ ਕੁ ਲੀਟਰ।
ਠੀਕ ਆ ਬਾਈ, ਤਿੰਨ ਲੀਟਰ ਦੁੱਧ ਹੈਗਾ ਜਾਣੀ ਵੀ।
ਹਾਂ, ਹੁਣ ਮੰਨ ਕੇ ਚਲੋ ਇਹ ਬੱਚੇ ਨਾ ਵਿੱਚ ਤਾਂ ਨਰਮਾ ਇਹ ਰਹਿ ਜਾਂਦੇ ਆ ਇਹ।
ਠੀਕ
ਅਸੀਂ ਥੋੜਾ ਜਿਹਾ ਦੁੱਧ ਦਾ ਜ਼ਿਆਦਾ ਲਾਲਚ ਕਰਦੇ ਆ ਪਾਉਣ ਦਾ।
ਠੀਕ ਆ ਬਾਈ। ਠੀਕ ਆ ਬਾਈ। ਫਿਰ ਦੁੱਧ ਬਾਈ ਕੀ ਰੇਟ ਵਿਕ ਜਾਂਦਾ?
ਦੁੱਧ ਮੰਨ ਕੇ ਚਲੋ ਆਪਣਾ ਪੈਂਤੀ ਤੋਂ ਤਾਂ ਤਾਂ ਪੈ ਜਾਂਦਾ ਬਾਈ, ਕਿਤੇ ਅਠੱਤੀ ਸੈਂਤੀ ਇੰਨੀ ਫੈਟ ਆ ਜਾਂਦੀ, ਜਾਣੀ ਚਾਲੀ ਤੋਂ ਬਾਹਰ ਨਹੀਂ ਗਈ, ਚਾਲੀ ਤੇ ਹੀ ਰੁਕ ਜਾਂਦੀ ਆ।
ਠੀਕ ਆ ਬਾਈ। ਠੀਕ ਆ ਠੀਕ ਆ ਠੀਕ ਆ ਬਾਈ। ਆਹਾ ਬਾਈ ਪੱਠ।
ਆਹ ਮੰਨ ਕੇ ਚਲੋ ਵੀ ਦੋ ਦੰਦ ਹੀ ਆ, ਹਜੇ ਆਪਾਂ ਕ੍ਰੋਸ ਨਹੀਂ ਕਰਾਈ।
ਠੀਕ ਆ ਬਾਈ।
ਹੁਣ ਚਾਰ ਵਾਲੇ ਹੁਣ ਚੱਕਣ ਲੱਗ ਗਈ ਇਹ, ਮੂਹਰੇ ਭਾਦੋ ਚ ਲਵਾ ਲਾਂਗੇ।
ਠੀਕ ਆ ਬਾਈ। ਫਿਰ ਬਾਈ ਪੱਠਾਂ ਕਿੰਨੇ ਟਾਈਮ ਦੀਆਂ ਤੁਸੀਂ ਕ੍ਰਾਸ ਕਰਾਉਣੇ ਹੁੰਦੇ ਹੋ?
ਅਸੀਂ ਮੰਨ ਕੇ ਚੱਲ ਦੋ ਸਾਲ ਦੀ ਕਰਕੇ ਲਵਾਉਂਦੇ।
ਠੀਕ ਆ ਬਾਈ। ਦੇਖ ਸਕਦੇ ਹੋ ਬਾਈ ਪੱਠ ਤੁਸੀਂ, ਪੱਠ ਬਹੁਤ ਵਧੀਆ ਬਾਈ ਕੋਲੇ। ਦੋ ਸਾਲਾਂ ਤੋਂ ਘੱਟ ਕਹਿੰਦਾ ਬਾਈ, ਕਹਿੰਦਾ ਬਾਈ ਆਪਾਂ ਪੱਠ ਉਹ ਨਹੀਂ ਕਰਾਉਂਦੇ ਹੈਗੇ।
ਆਹ ਛੇ ਦੰਦ ਕਰਕੇ ਲਵਾਈ ਸੀਗੀ,
ਠੀਕ ਆ ਬਾਈ।
ਇਹ ਗੱਭਣ ਆ ਗਈ ਢਾਈ ਤਿੰਨ ਮਹੀਨਿਆਂ ਦੀ।
ਇਹ ਕਿੰਨੇ ਟਾਈਮ ਦੀ ਗੱਭਣਾ ਬਾਈ? ਢਾਈ ਮਹੀਨਿਆਂ ਦੀ। ਇਹ ਕਿੰਨੇ ਟਾਈਮ ਦੀ ਕਰਾਈ ਆ ਬਾਈ ਗੱਭਣ ਫਿਰ?
ਇਹ ਛੇ ਦੰਦ ਕਰਕੇ ਦੋ ਸਾਲ ਦੀ, ਦੋ ਸਾਲ ਦੀ, ਸਵਾ ਦੋ ਸਾਲ ਦੀ ਹੋ ਜਾਂਦੀ।
ਛੇ ਦੰਦ ਕਰਕੇ ਬਾਈ। ਦੇਖ ਸਕਦੇ ਹੋ ਤੁਸੀਂ, ਪੰਚ ਪੁੰਚ ਦੇਖ ਸਕਦੇ ਹੋ ਨਾ, ਸਿੰਗੀ ਸੁੰਗੀ ਪੂਰੀ ਟੌਪ ਕੁਆਲਿਟੀ ਦੀ ਪੱਠ ਆ। ਹੋਰ ਫੜ ਲਿਆ ਬਾਈ।
ਇਹਦੇ ਮਗਰ ਆਹ ਪੱਠ ਆ ਗਈ, ਚੁੰਗਦੀ ਆ ਜੇ।
ਠੀਕ ਆ ਬਾਈ। ਚੁੰਗਦੀ ਆ ਹਜੇ ਆ?
ਹਾਂ, ਚੁੰਗਦੀ ਆ, ਝੋਲਾ ਪਾ ਕੇ ਰੋਕ ਕੇ ਰੱਖ।
ਕਿੰਨੇ ਕਿੰਨੇ ਟਾਈਮ ਦੀ ਆ ਬਾਈ ਉਹ ਪੱਠ?
ਹੋ ਗਈ ਬਈ ਪੰਜ ਕੁ ਮਹੀਨਿਆਂ ਦੀ ਮਨ ਬੱਕਰੀ ਦੂਰੀ ਵਾਰ ਕ੍ਰੋਸ ਕਰਾਤੀ ਵੱਡੇ ਵੱਡੇ ਬੱਕਰੇ ਤੋਂ ਆਪਣੇ।
ਠੀਕ ਆ ਬਾਈ। ਬਾਈ ਬਹੁਤ ਫਰਕ ਆ ਬਾਈ ਹਨਾ, ਵਿੱਚ ਲੋਕ ਨਾ ਨਿੱਕੀਆਂ ਨਿੱਕੀਆਂ ਪੱਠਾਂ ਨੂੰ ਉਹ ਕਰਾ ਦਿੰਦੇ ਨੇ, ਤਾਂ ਹੀ ਉਹਨਾਂ ਦਾ ਕੱਦ ਹੋ ਰਿਹਾ।
ਇਹ ਮੰਨ ਕੇ ਚੱਲੋ ਵੀ ਜਿਹੜਾ ਤਾਂ ਆਪਾਂ ਜਾਨਵਰ ਵੇਚਣਾ ਹੁੰਦਾ ਥੋੜਾ ਜਿਹਾ, ਆਹ ਦੇਖੋ ਦੁੱਧ ਨੂੰ ਪੈਂਦੀ ਆ ਝੋਲੇ ਦਾ ਕਰਕੇ ਇਹ।
ਦੇਖ ਸਕਦੇ ਹੋ ਬਾਈ ਪੱਠ ਹਜੇ ਪੰਜ ਮਹੀਨਿਆਂ ਦੀ ਪੱਠ ਹੈਗੀ। ਹਾਂ, ਇਹ ਫਿਰ ਹੁਣ ਆਹ ਬੱਕਰੀ ਗੱਭਣ ਵੀ ਹੋਊ ਨਾ, ਬੱਕਰੀ ਗੱਭਣ ਹੋਊਗੀ। ਦੇਖ ਸਕਦੇ ਹੋ ਬਾਈ ਕਿੱਡੀ ਵੱਡੀ ਪੱਠ ਹੈਗੀ, ਹਜੇ ਚੁੰਗਦੀ ਆ ਬਾਈ, ਪੰਜ ਮਹੀਨਿਆਂ ਦੀ ਪੱਠ ਹੈਗੀ।
ਤਿੰਨ ਮਹੀਨੇ ਦੀ ਗੱਭਣ ਆ ਗਈ, ਤਿੰਨ ਤੋਂ ਢਾਈ ਮਹੀਨੇ ਦੀ ਗੱਭਣ।
ਤਿੰਨ ਮਹੀਨਿਆਂ ਦੀ ਬੱਕਰੀ ਗੱਭਣ।
ਬੱਕਰਾ ਓਏ, ਬੱਕਰਾ ਖੁੱਲ ਗਿਆ।
ਇਹ ਹੁੰਦੀ ਆ ਬਾਈ ਨਸਲ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ। ਹੋਰ ਲਿਆ ਬਾਈ ਫੜ ਕੇ।
ਬੱਕਰੀ ਆਪਾਂ ਵੇਚ ਵੀ ਦੇਵਾਂਗੇ ਜੇ ਲੈਣੀ ਹੋਊ ਭਾਈ ਨੇ ਕਿਤੇ।
ਠੀਕ ਆ। ਕੀ ਡਿਮਾਂਡ ਆ ਬਾਈ ਇਹਦੀ?
ਇਹਦਾ ਮੰਨ ਕੇ ਚੱਲ ਮੌਕੇ ਤੇ ਹੋ ਜਾਊਗਾ ਬਈ, ਵੱਡੇ ਬੱਕਰੇ ਤੋਂ ਆਪਣੇ ਤੋਂ ਕ੍ਰੋਸ ਆ ਗਈ ਇਹ।
ਠੀਕ ਆ ਬਾਈ। ਬਾਈ ਬੱਕਰੇ ਲੈ ਕੇ ਆਇਆ ਫਿਰ ਉਹ ਆਪਣੇ?
ਵੱਡੇ ਆਪਣੇ ਬੱਕਰੇ, ਹਾਂ ਆਹ ਦੇ
ਲਿਆ ਬਾਈ ਬੱਕਰੇ ਫੜ ਕੇ, ਉਹ ਬੱਕਰੇ ਵੀ ਦਿਖਾ ਦੇ ਆਪਾਂ, ਰਿਜ਼ਲਟ ਦਿਖਾਈਏ ਬੱਕਰਿਆਂ ਦਾ।
ਮੇਮਣੀ ਨਹੀਂ ਕੋਈ ਦੇਣੀ
ਆਹ ਬੱਕਰੇ ਦੀਆਂ ਕ੍ਰਾਸ ਬੱਕਰੀਆਂ ਨੇ ਸਾਰੀਆਂ। ਬਾਈ ਕਿੰਨੀ ਹਾਈਟ ਹੋਊ ਇਹਦੀ?
ਅਰਜਾ ਯਾਰ, ਹੈਡ ਦਾ ਯਾਰ ਮਿਣੀ ਨਹੀਂ ਆਪਾਂ
ਹੋਊਗੀ ਫਿਰ ਵੀ ਮੇਰੇ ਹਿਸਾਬ ਨਾਲ ਪੰਤਾਲੀ ਪੰਤੂਲੀ ਤਾਂ ਹੋਊਗੀ, ਬਾਹਰ ਬਾਹਰ ਹੋਊ ਪੰਤਾਲੀ ਤੋਂ।
ਪੰਤਾਲੀ ਦਾ ਹੋਊ, ਬਾਹਰ ਦਾ ਭਲਾ ਹੋਵੇ ਨਹੀਂ ਪੰਤਾਲੀ ਦਾ।
ਦੇਖ ਸਕਦੇ ਹੋ ਬਾਈ, ਬਾਈ ਦੇ ਮੋਢਿਆਂ ਤੱਕ ਆਉਂਦਾ ਬੱਕਰਾ।
ਇੱਕ ਤਾਂ ਇਹ ਬੜਾ ਉਹ ਕਰਨਾ ਸੀਲ ਹੈਗਾ ਇਹ।
ਠੀਕ ਆ ਬਾਈ, ਇਹ ਕਿਹੜਾ ਰੰਗ ਆ ਜਾਂਦਾ ਬਾਈ?
ਆ ਬੱਚਾ ਬੱਚਾ ਫੜ ਕੇ ਖੜ ਜੂਗਾ ਇਹਨੂੰ।
ਰੰਗ ਕਿਹੜਾ ਆ ਜਾਂਦਾ ਬਾਈ ਇਹ?
ਇਹ ਪਾਕਿਸਤਾਨੀ ਕਲਰ ਆ ਗਿਆ, ਨਾਗਰਾ ਕਲਰ ਆ ਗਿਆ।
ਪਾਕਿਸਤਾਨੀ ਕਲਰ। ਬਾਡੀ weight ਹੋਊ?
ਸਾਹੀਵਾਲ ਵੀ ਬੋਲ ਦਿੰਦੇ
ਬਾਡੀ weight ਕਿੰਨਾ ਕੁ ਹੋਊ ਬਾਈ ਇਹਦਾ?
ਯਾਰ, ਕੋਈ ਐਸਟੀਮੇਟ ਨਹੀਂ ਹੋਣਾ, ਕੁਆਂਟਲ ਤੋਂ ਬਾਹਰ ਹੋਊਗਾ।
ਲਓ ਬਾਈ, ਕੁਆਂਟਲ ਤੋਂ ਬਾਹਰ ਹੋਊਗਾ। ਬੱਕਰਾ ਦੇਖ ਸਕਦੇ ਹੋ, ਰਿਜ਼ਲਟ ਬਾਈ ਆਪੀ ਵਧੀਆ ਆਉਂਦਾ ਨਾ।
ਇੱਧਰ ਦੇਖੋ, ਇੱਕ ਤਾਂ ਇੱਕ ਤਾਂ ਆਪਣੇ ਬੱਚੇ ਮੋਹ ਬਹੁਤ ਕਰਦੇ ਆ ਇਹਦੇ ਨਾਲ।
ਬੱਕਰਾ ਦੇਖ ਸਕਦੇ ਹੋ ਤੁਸੀਂ। ਠੀਕ ਆ ਬਾਈ, ਦੇਖ ਸਕਦੇ ਹੋ ਬਾਈ, ਬੱਚਿਆਂ ਨੂੰ ਵੀ ਪੂਰਾ ਮੋਹ ਆ ਬਾਈਆਂ ਦੇ ਬੱਕਰਿਆਂ ਨਾਲ।
ਮਾੜਾ ਇਹ ਬਸ ਮੈਂ ਨਿੱਕੇ ਚੱਲ ਦੂਜਾ ਪੁੱਤ ਆਪਣਾ ਇਹ।
ਠੀਕ ਆ। ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ?
ਇਹ ਪੌਣੇ ਤਿੰਨ ਸਾਲ ਦਾ ਹੋ ਗਿਆ।
ਪੌਣੇ ਤਿੰਨ ਸਾਲ ਦਾ ਬੱਚਾ ਬਾਈ। ਦੰਦਾਂ ਦੁੰਦਾਂ ਦਾ ਕਿਵੇਂ ਆ ਹੁਣ ਬਾਈ?
ਹੁਣ ਪੂਰੇ ਕੱਢਣ ਲੱਗਿਆ ਸਾਈਡ ਵਾਲੇ ਦੰਦ, ਆਹ ਦੇ ਥੋੜ੍ਹੇ ਥੋੜ੍ਹੇ ਲਾਏ, ਪੂਰੇ ਨਹੀਂ ਹਜੇ ਹੋਇਆ, ਨਿੱਕੇ ਨਿੱਕੇ ਲਾਏ।
ਦੇਖ ਸਕਦੇ ਹੋ ਬਾਈ ਤੁਸੀਂ। ਕਿੰਨੇ ਕ ਬੱਚੇ ਲੈ ਲਏ ਬਾਈ ਇਹ ਤੋਂ ਆਪਾਂ?
ਬੱਚਿਆਂ ਦਾ ਕੋਈ ਐਸਟੀਮੇਟ ਨਹੀਂ ਹੋਣਾ, ਤਿੰਨ ਚਾਰ ਸੌ ਬੱਚਾ ਵੇਚਤਾ ਹੋਊਗਾ। ਮੰਨ ਕੇ ਚਲਾ ਪੱਠਾ ਬੱਕਰੇ, ਹਜੇ ਤਾਂ ਪੱਠਾ ਮੰਨ ਕੇ ਚੱਲ ਵੀਹ ਪੱਚੀ ਅਸੀਂ ਘਰੇ ਸੇਵਾਂਗੇ।
ਠੀਕ ਆ ਬਾਈ, ਠੀਕ ਆ। ਜਿੰਨੀਆਂ ਜਾਣੀ ਵੀ ਆ ਬੱਕਰੀਆਂ ਨੇ ਸਾਰੇ ਇਸੇ ਦੀ ਅਸਲਾ।
ਤੇਰੇ ਪਿੰਡ ਦਿਖਾਉਣਗਾ ਇੱਕ ਸਾਲ ਨੂੰ, ਤੂੰ ਫੇਰ ਦੇਖੀ ਤੇ ਤੈਨੂੰ ਐ ਨਹੀਂ ਪਤਾ ਲੱਗਣਾ ਕਿਹੜੀ ਫੜ ਲਈ ਤੇ ਕਿਹੜੀ ਛੱਡਤੀ।
ਠੀਕ ਆ। ਕਾਲੇ ਕੀ ਮੇਲੇ ਤੇ। ਠੀਕ ਆ ਬਾਈ, ਜ਼ਰੂਰ ਬਾਈ ਵੇਟ ਕਰਾਂਗੇ ਨਾ ਤੁਹਾਡੀ ਪੱਠਾਂ ਦੀ ਆਪਾਂ ਬਾਈ।
ਕਾਲੇ ਕਾਲੇ ਮੇਲੇ ਤੇ ਦਿਖਾਉਣਾ ਤੈਨੂੰ ਰਿਜ਼ਲਟ।
ਬਾਕੀ ਬੱਕਰਾ ਦੇਖ ਸਕਦੇ ਹੋ ਬਾਈ। ਬਾਈ ਕੰਟੈਕਟ ਨੰਬਰ ਕੰਟੈਕਟ ਨੰਬਰ ਬੋਲ ਦੇ ਆਪਣਾ।
ਉਹਦੇ ਫੋਨ ਹੀ ਮੇਰੇ ਕੋਲੇ ਵੀ ਨਹੀਂ ਛੱਡ। ਆਪਣਾ ਪਿੰਡ ਹੈਗਾ ਮਹਾਰਾਜ ਰਾਮਪੁਰਾ ਫੂਲ, ਬਠਿੰਡਾ ਜ਼ਿਲ੍ਹਾ।
ਠੀਕ ਆ ਜੀ,
ਨੰਬਰ ਹੈਗਾ ਨੱਬੇ ਚਾਰ ਸੌ ਤੇਰਾਂ ਇਕਤਾਲੀ ਸੱਤ ਸੌ ਸੱਤਰ, ਨੱਬੇ ਚਾਰ ਸੌ ਤੇਰਾਂ ਇਕਤਾਲੀ ਸੱਤ ਸੌ ਸੱਤਰ।
ਇੱਕ ਵਾਰੀ ਹੋਰ ਬੋਲ ਦੇ ਨੰਬਰ। ਠੀਕ ਆ ਬਾਈ। ਲਓ ਬਾਈ, ਬਾਈ ਦਾ ਨੰਬਰ ਆ ਹੈਗਾ। ਬਾਈ ਦੀਆਂ ਬੱਕਰੀਆਂ ਤੇ ਬੱਕਰੇ ਕਿਵੇਂ ਲੱਗੇ, ਬਾਈ ਦੀ ਸੋਚ ਕਿਵੇਂ ਲੱਗੀ ਹਨਾ, ਲਾਇਕ ਕਮੈਂਟ ਜ਼ਰੂਰ ਕਰਿਓ ਬਾਈ।
ਐ ਸਾਰਾ ਮਾਰ ਦੇ ਕੈਮਰਾ
ਬਾਕੀ ਤੁਹਾਨੂੰ ਬਾਈ ਦੀਆਂ ਇੱਕ ਵਾਰੀ ਬੱਕਰੀਆਂ ਆਪਾਂ ਦੁਬਾਰੇ ਫਿਰ ਤੋਂ ਦਿਖਾਉਣ ਲੱਗੇ ਆਂਗੇ।
ਆ ਬੱਕਰਾ ਬਾਹਰ
ਦੇਖ ਸਕਦੇ ਹੋ ਬਾਈ ਤੁਸੀਂ ਬੱਕਰੀਆਂ ਬਾਈ ਦੀਆਂ, ਪੂਰੀਆਂ ਟੌਪ ਕੁਆਲਿਟੀ ਦੀਆਂ ਬੱਕਰੀਆਂ ਨੇ, ਦੇਖ ਸਕਦੇ ਹੋ ਬਾਈ ਤੁਸੀਂ। ਠੀਕ ਆ ਬਾਈ ਚੈਣੇ, ਓਕੇ ਬਾਈ।
ਕੀ ਓਏ ਇਹਦਾ ਬਾਈ ਜੀ ਪੂਰੀ ਆ।
ਸਕਦੇ ਹੋ ਬਾਈ ਤੁਸੀਂ ਬੱਕਰੀਆਂ ਤੇ ਬੱਕਰੇ।